Happy birthday to you, happy birthday to you. ਅੱਜ ਸਾਡੇ ਨੰਨੇ ਮੁੰਨੇ ਦਾ, ਪੁੱਤਰ ਦਾ, ਕੁਨਾਲ ਦਾ ਹੈਪੀ ਬਰਥਡੇ ਹੈ ਜੀ। ਕੁਨਾਲ ਗੁਪਤਾ, ਤਾਨੀਆ ਗੁਪਤਾ ਤੇ ਇਹ ਭੈਣ ਸਾਡੀ ਸੰਗੀਤਾ ਗੁਪਤਾ, ਇਹ ਤਿੰਨੋਂ ਪਰਿਵਾਰ ਦੇ ਮੈਂਬਰ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਅੱਜ ਤੋਂ 3 ਸਾਲ ਪਹਿਲਾਂ ਜਦੋਂ ਆਏ ਸੀ, ਉਸ ਟਾਈਮ ਤੇ ਅੱਜ ਦੇ ਹਾਲਾਤ, ਬੱਚਿਆਂ ਨੇ ਆਪਣੀ ਜ਼ਿੰਦਗੀ 'ਚ ਬਹੁਤ ਤਕਲੀਫ ਦੇਖੀ। ਕੋਵਿਡ ਦੇ ਸਮੇਂ ਦੇ ਵਿੱਚ, ਕਰੋਨਾ ਦੇ ਕਾਲ ਦੇ ਵਿੱਚ ਪਾਪਾ ਚਲੇ ਗਏ ਅਚਾਨਕ, ਪਤਾ ਹੀ ਨਹੀਂ ਲੱਗਿਆ ਦੁੱਖਾਂ ਦਾ ਪਹਾੜ ਕਿਵੇਂ ਟੁੱਟਿਆ ਇਸ ਪਰਿਵਾਰ ਦੇ ਉੱਤੇ। ਚੰਗਾ ਭਲਾ ਘਰ ਸੀ, ਉਸੇ ਘਰ 'ਚ ਵਿਆਹ ਕੇ ਆਈ ਸੀ ਸੰਗੀਤਾ ਭੈਣ। ਉਹ ਘਰ ਗੁਪਤਾ ਜੀ ਨੇ ਬੜੀ ਮਿਹਨਤ ਕਰਕੇ ਬਣਾਇਆ, ਮਾਲਕਾਂ ਤੋਂ ਮੁੱਲ ਲਿਆ ਜਾਂ ਕਿਵੇਂ ਕੀਤਾ, ਪਰ ਉਹ ਦੱਸਦੇ ਸੀ ਵੀ ਆਪਣੀ ਮਾਲਕਾਂ ਦੇ ਨਾਲ ਗੱਲ ਹੋਈ ਹੋਈ ਆ, ਆਪਾਂ ਘਰ ਆਪਣਾ ਵਾ ਖਰੀਦਿਆ ਹੋਇਆ ਵਾ। ਪਰ ਅਚਾਨਕ ਉਹਨਾਂ ਦੀ ਡੈਥ ਤੋਂ ਬਾਅਦ ਇਹ ਤਾਂ ਇਕੱਲੇ ਰਹਿ ਗਏ। ਭੈਣ ਡਿਪਰੈਸ਼ਨ ਚਲੇ ਗਈ, ਅਪਸੈਟ ਹੋ ਗਈ, ਸਿਰ ਦਾ ਸਾਈਂ ਤੁਰ ਗਿਆ, ਕੁਝ ਵੀ ਨਹੀਂ ਪਤਾ ਰੁਪਈਆ ਕਿੱਥੇ ਆ, ਘਰ ਦੀ ਗੱਡੀ ਕਿੱਥੇ, ਕਿਹਦੇ ਨਾਂ ਤੇ ਆ, ਦਫ਼ਤਰ ਕਿੱਥੇ ਆ। ਇਹ ਤਾਂ ਘਰੇ ਬੱਚਿਆਂ ਨੂੰ ਸੰਭਾਲਦੀ ਸੀ, ਸਕੂਲੇ ਤਿਆਰ ਕਰਕੇ ਭੇਜਦੀ ਸੀ, ਸਾਰੇ ਕੰਮ ਕਾਰ ਗੁਪਤਾ ਜੀ ਉਹ ਦੇਖਦੇ ਸੀਗੇ। ਅਚਾਨਕ ਚਲੇ ਗਏ, ਪਤਾ ਹੀ ਨਹੀਂ ਲੱਗਿਆ, ਭੈਣ ਅਪਸੈਟ ਹੋ ਗਈ। ਪਿੱਛੋਂ ਪੇਕੇ ਪਰਿਵਾਰ ਤੋਂ ਇਹਨਾਂ ਦੇ ਭਰਾ ਨੂੰ ਬੁਲਾਇਆ ਗਿਆ ਬਿਹਾਰ ਤੋਂ, ਉਹ ਆ ਕੇ ਇਹਨਾਂ ਨੂੰ ਇਸ ਦੁੱਖ ਦੀ ਘੜੀ 'ਚ ਆਪਣੇ ਨਾਲ ਲੈ ਕੇ ਚਲਿਆ ਗਿਆ ਪਿੰਡ। ਜਦੋਂ ਪਿੰਡ ਗਈ ਭੈਣ ਹੋਰ ਜ਼ਿਆਦਾ ਅਪਸੈਟ ਹੋ ਗਈ, ਆਪਣਾ ਘਰ ਇਕੱਲੀ ਛੱਡ ਗਈ ਇੱਥੇ, ਕਿਉਂਕਿ ਇੱਥੋਂ ਜਦੋਂ ਭੇਜਿਆ ਗਿਆ ਸੀ ਬੜੀ ਜ਼ਬਰਦਸਤੀ ਭੇਜਿਆ ਸੀ ਮਕਾਨ ਮਾਲਕਾਂ ਨੇ ਵੀ ਇਹਨੂੰ ਲੈ ਜਾਓ ਇੱਥੋਂ, ਇਕੱਲੀ ਇਹ ਅਪਸੈਟ ਹੋ ਗਈ ਆ, ਇਹਨੂੰ ਲੈ ਜਾਓ। ਇਹਦਾ ਭਰਾ ਸਮਝ ਨਹੀਂ ਪਾਇਆ ਵੀ ਇਹ ਕਾਹਤੋਂ ਭੇਜ ਰਹੇ ਆ, ਜਾਂ ਉਹ ਜ਼ਿਆਦਾ ਕੋਈ ਦਿੱਕਤ ਆਈ, ਰੱਬ ਹੀ ਜਾਣਦਾ। ਉਹ ਇਹਨਾਂ ਨੂੰ ਜ਼ਬਰਦਸਤੀ ਇੱਥੋਂ ਵਾਪਸ ਬਿਹਾਰ ਲੈ ਜਾਂਦਾ। ਬਿਹਾਰ ਜਾ ਕੇ ਮਹੀਨਾ ਰਹਿੰਦੇ ਆ ਉੱਥੇ, ਓਝਾ ਕੋਲੇ ਲੈ ਗਏ, ਸਿਆਣਿਆਂ ਕੋਲੇ ਲੈ ਗਏ ਵੀ ਇਹ ਠੀਕ ਨਹੀਂ, ਅਪਸੈਟ ਹੋ ਗਈ, ਇਹਨੂੰ ਕਿਸੇ ਨੇ ਕੁਝ ਕਰਾਤਾ। ਭੈਣ ਉੱਥੋਂ ਗੁੱਸੇ ਹੋ ਕੇ ਲੜ ਕੇ ਆਪਣੀ ਭੈਣ ਨੂੰ ਨਾਲ ਲੈ ਕੇ ਵਾਪਸ ਪੰਜਾਬ ਆਉਂਦੀ ਆ। ਜਦੋਂ ਘਰ ਜਾਂਦੀ ਆ ਫਿਰੋਜ਼ਪੁਰ BSF colony 'ਚ ਜਾ ਕੇ ਦੇਖਦੀ ਆ, ਉਹ ਘਰ ਉੱਥੇ ਹੈ ਨਹੀਂ ਸੀ, ਖਾਲੀ ਪਲਾਟ ਪਿਆ ਸੀ। ਉਹ ਘਰ ਹੀ ਢਾਤਾ, ਪੂਰੇ ਦਾ ਪੂਰਾ ਘਰ ਢਾਹ ਕੇ ਉਹਨੂੰ ਪਲਾਟ ਬਣਾ ਦਿੱਤਾ ਗਿਆ। ਘਰ ਦਾ ਜਿਹੜਾ ਸਮਾਨ, ਇਹਨੇ ਰੌਲਾ ਪਾਇਆ, ਆਲੇ ਦੁਆਲੇ ਮੁਹੱਲੇ 'ਚ ਪੁੱਛਿਆ, ਕਹਿੰਦੇ ਜੀ ਸਮਾਨ ਤੁਹਾਡਾ ਮਕਾਨ ਮਾਲਕਾਂ ਨੇ ਕਿਤੇ ਰੱਖਤਾ, ਪੰਚਾਇਤ ਦੀ ਜ਼ਿੰਮੇਵਾਰੀ ਹੈ, ਪੰਚਾਇਤ ਦੀ ਨਿਗਰਾਨੀ 'ਚ ਰੱਖਿਆ। ਤੇ ਭੈਣ ਇੰਨੀ ਜ਼ਿਆਦਾ ਅਪਸੈਟ ਹੋ ਜਾਂਦੀ ਹੈ ਸੰਗੀਤਾ ਭੈਣ, ਕੰਧਾਂ ਕੋਠੇ ਟੱਪ, ਇੱਧਰ ਥਾਣੇ ਭੱਜ, ਉਹਦੇ ਘਰੇ ਦਰਵਾਜ਼ਾ ਖੜਕਾ, ਉਹਦੇ ਖੜਕਾ, ਜਮਾਂ ਹੀ ਦੁਨੀਆ ਦੀ ਸੁੱਝ ਬੁੱਝ ਭੁੱਲ ਗਈ। ਤੇ ਕਰੀਬ 1.5 ਪੌਣੇ 2 ਮਹੀਨੇ ਸੜਕ ਦੇ ਉੱਤੇ ਘਰ ਦੇ ਬਾਹਰ, ਉਹ ਜਿਹੜਾ ਘਰ ਸੀ ਖਾਲੀ ਪਲਾਟ ਬਣ ਗਿਆ ਸੀ, ਉਹਦੇ ਬਾਹਰ ਫੁੱਟਪਾਥ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠੀ ਰਹੀ। ਮਈ ਜੂਨ ਦਾ ਮਹੀਨਾ ਸੀ, ਪੂਰੀ ਗਰਮੀ 'ਚ ਦੋਨੋਂ ਬੱਚੇ ਜਿਹੜੇ ਰਾਜਿਆਂ ਵਾਂਗ ਜੀਵਨ ਬਤੀਤ ਕਰਦੇ ਸੀ, ਬਾਪੂ ਗੱਡੀ ਤੇ ਸਕੂਲੇ ਛੱਡ ਕੇ ਆਉਂਦਾ ਸੀ, ਕਿਤੇ ਮੋਟਰਸਾਈਕਲ ਤੇ ਛੱਡ ਕੇ ਆਉਂਦਾ ਸੀ। ਘਰ ਦੇ ਵਿੱਚ ਸਾਰਾ motorcycle, LCD, computer, fridge, cooler, AC ਸਭ ਕੁਝ ਸੀ, ਤੇ ਉਹ ਇੱਕਦਮ ਸੜਕ ਤੇ ਆ ਗਏ ਬੱਚੇ।
ਫਿਰ ਸਾਡੇ ਤੱਕ ਪਹੁੰਚੀ ਆਵਾਜ਼, ਸਾਨੂੰ ਰਾਣਾ ਵੀਰ ਹੁਣੀ ਜਿਹੜੇ ਸ਼ਕੂਰ ਵਾਲੇ ਗੁਰਧਿਆਨ ਸਿੰਘ ਰਾਣਾ ਵੀਰ ਉਹਨਾਂ ਨੇ, ਜਿਹੜੇ ਭਗਤ ਪੂਰਨ ਸਿੰਘ ਸੇਵਾ society ਚਲਾਉਂਦੇ ਨੇ ਵੀਰ, ਉਹਨਾਂ ਨੇ ਸਾਨੂੰ ਦੱਸਿਆ ਇਸ ਪਰਿਵਾਰ ਬਾਰੇ। ਪਰਿਵਾਰ ਨੂੰ ਇੱਥੇ ਲੈ ਕੇ ਸਾਡੇ ਕੋਲੇ ਪਹੁੰਚ ਜਾਂਦੇ ਆ। ਤੇ ਭੈਣ ਇੰਨੀ ਜ਼ਿਆਦਾ ਅਪਸੈਟ ਸੀ, ਕੋਈ ਸੋਝੀ ਨਹੀਂ ਸੀ, ਨਾ ਕੋਈ ਪਤਾ ਲੱਗਦਾ ਸੀ ਭੈਣ ਨੂੰ ਵੀ ਮੈਂ ਹੈ ਕਿੱਥੇ ਆ, ਮੈਂ ਹੈ ਕੌਣ ਆ, ਮੇਰੇ ਬੱਚੇ ਕਿੱਥੇ ਆ, ਮੇਰਾ ਪਤੀ ਕਿੱਥੇ ਆ, ਇਹਨੂੰ ਕੁਝ ਨਹੀਂ ਸੀ ਪਤਾ ਲੱਗ ਰਿਹਾ। ਪਤੀ ਨੂੰ ਇਹ ਅਸੀਂ ਕਹਿੰਦੇ ਸੀ ਉਹਦੀ ਡੈਥ ਹੋ ਗਈ, ਇਹ ਮੰਨਦੀ ਨਹੀਂ ਸੀ ਵੀ ਨਹੀਂ ਡੈਥ ਨਹੀਂ ਹੋਈ ਕਹਿੰਦੀ। ਫਿਰ ਇਹਦੀ ਦਵਾਈ ਚੱਲੀ, ਮਹੀਨਾ, 2 ਮਹੀਨੇ, 3 ਮਹੀਨੇ, ਹੌਲੀ ਹੌਲੀ ਭੈਣ ਦੀ ਸੋਝੀ ਵਾਪਸ ਆਈ। ਫਿਰ ਇਸ ਭੈਣ ਨੇ ਜਦੋਂ ਠੀਕ ਹੋ ਕੇ ਸਾਡੇ ਨਾਲ ਗੱਲ ਸਾਂਝੀ ਕੀਤੀ, ਦੱਸਿਆ ਵੀ ਮੇਰੇ ਪਤੀ ਦਾ ਮੈਨੂੰ ਕੁਝ ਵੀ ਨਹੀਂ ਪਤਾ, ਉਹਦੇ ਬੈਂਕ ਖਾਤਿਆਂ ਦਾ ਨਹੀਂ ਪਤਾ, ਉਹਦੇ ਪੈਸੇ ਕਿੱਥੇ ਦਿੱਤੇ ਸੀ, ਕਿਹਨੂੰ ਦਿੱਤੇ ਸੀ, ਉਹਦੇ ਦਫ਼ਤਰ ਸੀ 3, ਇੱਕ ਮੋਗੇ ਸੀ, ਇੱਕ ਲੁਧਿਆਣੇ ਸੀਗਾ, ਇੱਕ ਫਿਰੋਜ਼ਪੁਰ ਸੀ, ਉਹ ਕਿੱਥੇ ਆ ਦਫ਼ਤਰ ਉਹ ਵੀ ਨਹੀਂ ਪਤਾ, ਘਰ ਦੇ ਕਾਗਜ਼ ਕਿੱਥੇ ਆ, ਪੈਸਾ ਧੇਲਾ ਕਿੱਥੇ ਆ, ਕੁਝ ਨਹੀਂ ਪਤਾ, ਐਫਡੀਆਂ ਕੋਈ ਜਾਂ ਹੋਰ ਬੈਂਕ ਬੈਲੈਂਸ ਕੁਝ ਨਹੀਂ ਪਤਾ, ਮਕਾਨ ਕਿਹਦਾ ਸੀਗਾ। ਮਕਾਨ ਕਹਿੰਦੀ ਮੈਂ ਵਿਆਹ ਕੇ ਇਸੇ ਘਰ 'ਚ ਹੀ ਆਈ ਸੀ, ਕਿਰਾਏ ਤੇ ਲਿਆ ਸੀ ਅਸੀਂ, ਪਹਿਲਾਂ ਕਿਰਾਇਆ ਦਿੰਦੇ ਸੀ, ਪਰ ਹੁਣ ਮੇਰਾ ਘਰ ਵਾਲਾ ਮੈਨੂੰ ਦੱਸਦਾ ਸੀ ਵੀ ਇਹ ਮਕਾਨ ਆਪਾਂ ਖਰੀਦ ਲਿਆ ਵਾ, ਪਰ ਕਾਗਜ਼ ਕੋਈ ਨਹੀਂ ਸੀ, ਪਤਾ ਹੀ ਨਹੀਂ ਸੀ ਉਹਦਾ ਬਿਆਨਾ ਕਿੱਥੇ ਆ, ਉਹਦੀ ਰਜਿਸਟਰੀ ਕਿੱਥੇ ਆ। ਮਕਾਨ ਮਾਲਕ ਕਹਿੰਦੇ ਅਸੀਂ ਮੰਨ ਲਓ ਵੇਚਿਆ ਨਹੀਂ, ਅਸੀਂ ਤਾਂ ਕਿਰਾਏ ਤੇ ਦਿੱਤਾ ਹੋਇਆ ਸੀ। ਚਲੋ ਜੇ ਕਿਰਾਏ ਤੇ ਵੀ ਦਿੱਤਾ ਸੀ ਤਾਂ ਵੀ ਇਸ ਦੁੱਖ ਦੀ ਘੜੀ 'ਚ ਇੱਕ ਜਿਹਦੇ ਸਿਰ ਦਾ ਸਾਈਂ ਉੱਠ ਖੜਿਆ, ਉਹਦੇ ਸਿਰ ਤੋਂ ਛੱਤ ਵੀ ਖੋਹ ਲੈਣੀ ਸੀ, ਉਹਨੂੰ ਸੜਕ ਤੇ ਕਰ ਦੇਣਾ ਸੀ। ਇਹ ਬੜੀ ਤਰਾਸਦੀ ਸੀ, ਬੜਾ ਦੁੱਖ ਸੀ। ਫਿਰ ਜਿਹੜੇ ਇਹਦੇ ਬੱਚੇ ਸੀ ਦੋਨੋਂ ਬੜੇ ਹੁਸ਼ਿਆਰ ਸੀ। ਤਾਨੀਆ ਫਸਟ ਆਉਂਦੀ ਆ ਆਪਦੀ ਕਲਾਸ 'ਚੋਂ, ਇਸ ਵਾਰ ਵੀ ਹੁਣ ਫਸਟ ਆਈ ਆ 8ਵੀਂ ਕਲਾਸ ਦੇ ਵਿੱਚੋਂ, ਆ ਜਿਹੜੇ ਹੁਣ ਐਗਜ਼ਾਮ ਹੋ ਕੇ ਹਟੇ ਆ। ਹਰ ਕਲਾਸ ਦੇ ਵਿੱਚ ਬੱਚੀ ਸੜਕ ਤੇ ਰਹਿ ਕੇ ਪੜ੍ਹੀ, ਉੱਥੇ ਰਹਿ ਕੇ ਪੇਪਰ ਦਿੱਤੇ, ਮੰਨ ਲਓ ਫਸਟ ਆਈ ਆਪਣੇ। ਕਿੱਦਾਂ ਦੀ ਉਹ ਮਨੋਦਸ਼ਾ ਰਹੀ ਹੋਊ, ਕਿੱਦਾਂ ਦਾ ਪ੍ਰੈਸ਼ਰ ਰਿਹਾ ਹੋਊ ਇਹਨਾਂ ਬੱਚਿਆਂ ਦੇ ਦਿਮਾਗ ਦੇ ਉੱਤੇ। ਸਿਰ ਦਾ ਜਿਹੜਾ ਸਭ ਤੋਂ ਵੱਡਾ ਹੱਥ ਸੀ ਬਾਪ ਦਾ, ਉਹ ਸਿਰ ਤੋਂ ਚਲਿਆ ਗਿਆ ਤੇ ਮਾਂ ਅਪਸੈਟ ਹੋ ਗਈ ਵਿਚਾਰੀ। ਧੰਨਵਾਦ ਇਹਨਾਂ ਬੱਚਿਆਂ ਨੂੰ, ਬੜੇ ਹਿੰਮਤੀ ਨੇ ਦੋਨੋਂ ਬੱਚੇ, ਜਿਨ੍ਹਾਂ ਨੇ ਉਸ ਟਾਈਮ ਆਪਣੀ ਮਾਂ ਨੂੰ ਵੀ ਸੰਭਾਲਿਆ। ਮਾਂ ਕਹਿੰਦੀ ਸੀ ਇੱਥੋਂ ਜਾਣਾ, ਆਪਾਂ ਇੱਥੇ ਨਹੀਂ ਰਹਿਣਾ, ਪਰ ਬੱਚੇ ਕਹਿੰਦੇ ਸੀ ਮੰਮੀ ਆਪਾਂ ਇੱਥੇ ਹੀ ਰਹਿਣਾ ਬਾਈ ਦੇ ਕੋਲੇ, ਆਪਾਂ ਨਹੀਂ ਜਾਣਾ। ਉਸ ਪਹਿਲੇ ਸਾਲ ਦੇ ਵਿੱਚ ਬਹੁਤ ਮੁਸ਼ਕਲ ਨਾਲ ਅਸੀਂ ਇਸ ਭੈਣ ਨੂੰ ਸੰਭਾਲਦੇ। ਅੱਜ ਸਾਡੀ ਭੈਣ ਸਾਡੇ ਨਾਲ ਸੇਵਾ ਵੀ ਕਰਾਉਂਦੀ ਹੈ ਅੰਦਰ, ਐਜ ਏ ਵਲੰਟੀਅਰ ਦੂਜੇ ਮਰੀਜ਼ਾਂ ਦਾ ਖਿਆਲ ਵੀ ਰੱਖਦੀ ਹੈ, ਆਪਣੇ ਬੱਚੇ ਵਾਂਗ ਦੂਜੇ ਬੱਚਿਆਂ ਨੂੰ ਵੀ ਪਿਆਰ ਕਰਦੀ ਹੈ ਸਾਰਿਆਂ ਨੂੰ। ਅੱਜ ਇਹ ਭੈਣ ਦੇ ਬੇਟੇ ਦਾ ਕੁਨਾਲ ਦਾ ਜਨਮ ਦਿਨ ਆ। ਅੱਜ ਕੁਨਾਲ ਦੇ ਜਨਮ ਦਿਨ ਵਾਸਤੇ ਅਰਦਾਸ ਕਰਿਓ, ਅੱਜ ਕੁਨਾਲ ਦੇ ਜਨਮ ਦਿਨ ਵਾਸਤੇ ਦੁਆ ਦਿਓ ਕੋਈ ਇਸ ਬੱਚੇ ਨੂੰ। ਇਹ ਬੱਚੇ ਵੱਡੇ ਹੋ ਕੇ ਪੜ੍ਹ ਲਿਖ ਕੇ ਆਪਣੀ ਮੰਮੀ ਨੂੰ ਉਹ ਸਾਰੀਆਂ ਖੁਸ਼ੀਆਂ ਦੇ ਸਕਣ, ਉਹ ਸਾਰੇ ਸੁੱਖ ਦੇ ਸਕਣ ਜਿਹੜੇ ਉਹ ਡਿਜ਼ਰਵ ਕਰਦੀ ਸੀ, ਜਿਹੜੇ ਉਹਨੂੰ ਉਹਦੇ ਪਤੀ ਵੱਲੋਂ ਦਿੱਤੇ ਜਾ ਰਹੇ ਸੀ। ਪਰ ਕੁਝ ਵਕਤ ਦੀ ਮਾਰ ਪਈ, ਐਸਾ ਕੁਛ ਇਨਸਾਨਾਂ ਨੇ ਮਾਰ ਸੁੱਟਿਆ, ਕੁਛ ਰੱਬ ਨੇ ਜਿਹੜੀ ਮਾਰ ਮਾਰੀ ਤੇ ਇਹ ਭੈਣ ਸੜਕ ਤੇ ਆ ਗਈ ਸੀ। ਅੱਜ ਅਸੀਂ ਇਹਦਾ ਭੈਣ ਦਾ ਜਿਹੜਾ ਸਮਾਨ ਸੀ ਲੱਖਾਂ ਰੁਪਈਆਂ ਦਾ, ਮੋਟਰਸਾਈਕਲ, LCDਆਂ, ਇਹ ਸਾਰਾ ਕੁਝ ਮਕਾਨ ਮਾਲਕ ਨੇ ਅੱਗੇ ਫਿਰੋਜ਼ਪੁਰ ਤੋਂ ਵੀ ਅੱਗੇ ਬਾਰਡਰ ਏਰੀਏ ਦੇ ਵਿੱਚ ਕਿਸੇ ਦੇ ਘਰੇ ਆਪਦੇ ਰਿਸ਼ਤੇਦਾਰ ਦੇ ਰੱਖਿਆ ਹੋਇਆ ਸੀ, ਉੱਥੋਂ ਜਾ ਕੇ ਲੈ ਕੇ ਆਏ ਆ। ਉਹ ਸਮਾਨ ਵੀ ਜਿਹੜਾ ਸੀ ਇਦਾਂ ਹੀ ਖੁਰਦ-ਬੁਰਦ ਹੋ ਗਿਆ ਵਿਚਾਰੀ ਦਾ। ਸੋਨਾ ਘਰ 'ਚ ਪਿਆ ਸੀ, ਸਭ ਕੁਝ ਉਵੇਂ ਛੱਡ ਕੇ ਜ਼ਬਰਦਸਤੀ ਥਾਣੇ ਪ੍ਰੈਸ਼ਰ ਪਾ ਕੇ ਪੁਲਿਸ ਦਾ ਇਹਨੂੰ ਵਾਪਸ ਇਹਦੇ ਭਰਾ ਦੇ ਨਾਲ ਭੇਜ ਦਿੱਤਾ ਗਿਆ ਸੀ। ਲੋਕ ਤਾਂ ਇੱਥੋਂ ਤੱਕ ਕਹਿੰਦੇ ਸੀ ਵੀ ਇਹਦੇ ਭਰਾ ਨੂੰ ਵੀ ਡਰਾ ਧਮਕਾ ਕੇ ਪੈਸੇ ਦੇ ਕੇ ਇੱਥੋਂ ਭੇਜਿਆ ਸੀ ਵੀ ਇਹਨੂੰ ਲੈ ਕੇ ਜਾ। ਜਦੋਂ ਹੀ ਇਹ ਭੇਜਿਆ ਵਾਪਸ ਇਹਨਾਂ ਨੂੰ, ਉਹਦੇ ਦੂਏ ਤੀਏ ਦਿਨ ਹੀ ਉਹ ਸਾਰਾ ਘਰ ਢਾਤਾ ਤੇ ਸਮਾਨ ਟਰਾਲੀ 'ਚ ਪਾ ਕੇ ਕਿਤੇ ਹੋਰ ਰੱਖਤਾ ਉਹਨਾਂ ਨੇ। ਦੇਖੋ ਕਿੱਡੀ ਦੁੱਖ ਦੀ ਗੱਲ ਆ, ਕਿੱਡੀ ਅੱਜ ਦਾ ਇਨਸਾਨ ਕਿੰਨਾ ਖੁਦਗਰਜ ਹੋ ਗਿਆ, ਅੱਜ ਦਾ ਇਨਸਾਨ ਕਿੰਨਾ ਸੈਲਫਿਸ਼ ਹੋ ਗਿਆ ਵੀ ਇੱਕ ਭੈਣ ਕਿਹੜੇ ਹਾਲਾਤਾਂ 'ਚ ਬੀਤ ਰਹੇ ਉਹਦੇ ਤੇ ਤੁਸੀਂ ਕੀ ਕਰ ਰਹੇ ਹੋ ਯਾਰ ਬਾਈ। ਸਿਰਫ ਇੰਨੀ ਹੀ ਕਮੀ ਸੀ ਵੀ ਇਹਦੇ ਪਤੀ ਦੀ ਡੈਥ ਤੋਂ ਬਾਅਦ ਜਦੋਂ ਸੰਸਕਾਰ ਕਰਾ ਕੇ ਵਾਪਸ ਆਈ ਤੇ ਇਹ ਇੱਕੋ ਹੀ ਗੱਲ ਕਹਿਣ ਲੱਗ ਗਈ ਵੀ ਇਹ ਘਰ ਮੇਰਾ ਹੈ, ਮੈਂ ਘਰ ਨਹੀਂ ਛੱਡਣਾ, ਇਹ ਘਰ ਮੇਰਾ। ਇਹ ਤਾਂ ਵਿਚਾਰੀ ਡਿਪਰੈਸ਼ਨ ਸੀ, ਮਕਾਨ ਮਾਲਕ ਡਰ ਗਏ ਵੀ ਕਿਤੇ ਸਾਡਾ ਘਰ ਹੀ ਨਾ ਦੱਬ ਲਵੇ ਤੇ ਉਹਨਾਂ ਨੇ ਚਲੋ ਜੋ ਭਾਵੇ ਕਰਤਾਰ ਨੂੰ, ਪਰ ਜੇ ਉਹ ਕਲਯੁਗੀ ਉਹ ਕੰਮ ਨਾ ਕਰਦੇ ਤਾਂ ਅੱਜ ਅਸੀਂ ਸ਼ਾਇਦ ਤੁਹਾਡੇ ਨਾਲ ਗੱਲਾਂ ਨਾ ਕਰਦੇ ਹੁੰਦੇ। ਅੱਜ ਇਹ ਕੁਨਾਲ ਤੇ ਕਵਿਤਾ, ਸੌਰੀ ਤਾਨੀਆ ਸਾਡੀ ਧੀ, ਇਹ ਸੁਪਨਿਆਂ ਦੇ ਘਰ ਦੀ ਧੀ ਜਾਂ ਇਸ ਹਾਲਾਤ ਦੇ ਵਿੱਚ ਸਾਡੇ ਕੋਲੇ ਨਾ ਆਉਂਦੇ। ਪਤਾ ਨਹੀਂ ਕਿੰਨੇ ਹੋਰ ਲੋਕਾਂ ਨੂੰ ਸੇਧ ਮਿਲੂਗੀ ਇਹਨਾਂ ਬੱਚਿਆਂ ਦੀ ਸਟੋਰੀ ਸੁਣ ਕੇ, ਇਸ ਭੈਣ ਦਾ ਦੁੱਖ ਸੁਣ ਕੇ। ਅਰਦਾਸ ਕਰਿਓ ਇਹਨਾਂ ਬੱਚਿਆਂ ਦੇ ਆਉਣ ਵਾਲੇ ਜੀਵਨ ਵਾਸਤੇ। ਇਸੇ ਤਰ੍ਹਾਂ ਦਾ ਜੀਵਨ ਸਾਡੇ ਇਹਨਾਂ ਸਾਰੇ ਬੱਚਿਆਂ ਨੇ ਕਿਤੇ ਨਾ ਕਿਤੇ ਆਪਣਿਆਂ ਦੇ ਹੱਥੋਂ, ਕਿਤੇ ਨਾ ਕਿਤੇ ਉਹਨਾਂ ਲਾਲਚੀ ਲੋਕਾਂ ਦੇ ਹੱਥੋਂ ਦੁੱਖ ਤੇ ਤਕਲੀਫਾਂ ਝੱਲੀਆਂ। ਉਹਨਾਂ ਦੇ ਛੋਟੇ ਛੋਟੇ ਲਾਲਚਾਂ ਨੇ ਇਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਵੱਡੇ ਦੁੱਖ ਭਰਤੇ। ਤੇ ਅੱਜ ਅਸੀਂ ਇੱਥੇ ਇੱਕ ਸੁੱਖ ਦਾ ਸਾਹ ਲੈਂਦੇ ਹਾਂ, ਸੁੱਖ ਦੀ ਨੀਂਦ ਸੌਂਦੇ ਹਾਂ, ਸਾਰੇ ਜਾਣੇ ਖੁਸ਼ੀਆਂ 'ਚ ਇੱਕ ਦੂਸਰੇ ਦੀਆਂ ਸ਼ਰੀਕ ਹੁੰਦੇ ਹਾਂ। ਤੇ ਅੱਜ ਸਾਡੇ ਕੁਨਾਲ ਦੀ ਖੁਸ਼ੀ ਤੁਸੀਂ ਵੀ ਸ਼ਰੀਕ ਹੋਵੋ ਜੀ। Happy birthday to you, happy birthday to you.